ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਤੇ ਤੁਸੀਂ ਮੇਰੇ ਨਾਲ ਜੁੜੇ ਹੋ ਧਰਮਿੰਦਰ ਘਾਰੂ ਪੇਜ ਤੇ। ਸੋ ਅੱਜ ਤੁਹਾਨੂੰ ਦੱਸੀਏ ਕਿ ਇਹ ਜਿਹੜੇ ਪੌਦੇ ਤੁਸੀਂ ਦੇਖ ਰਹੇ ਹੋ ਕਿੰਨੂਆਂ ਦੇ, ਇਹ ਸੁਨੀਲ ਜਾਖੜ ਦੇ ਬਾਗ ਚੋਂ ਲਿਆ ਕੇ ਇੱਥੇ ਲਾਏ ਗਏ ਨੇ ਤੇ ਦੱਸਿਆ ਜਾ ਰਿਹਾ ਕਿ ਇਹਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਕੀੜਾ ਜਾਂ ਕੋਈ ਬਿਮਾਰੀ ਨਹੀਂ ਪੈਂਦੀ। ਤੇ ਅਗਲੀ ਜਾਣਕਾਰੀ ਤੁਹਾਨੂੰ ਅੱਗੇ ਜਾ ਕੇ ਦਿੰਦੇ ਹਾਂ। ਤੇ ਬਹੁਤ ਤਰ੍ਹਾਂ ਦੇ, ਲਗਭਗ ਪੱਚੀ ਛੱਬੀ ਸੌ ਤਰ੍ਹਾਂ ਦੇ ਪੌਦੇ ਇੱਥੇ ਲੱਗੇ ਹੋਏ ਨੇ ਤੇ ਬੜੀਆਂ ਜੜੀਆਂ ਬੂਟੀਆਂ ਲੱਗੀਆਂ, ਬੜਾ ਆਨੰਦ ਆਇਆ ਇੱਥੇ ਆ ਕੇ। ਤੇ ਇਹ ਸਰ ਕਾਹਦਾ ਬੂਟਾ ਜੀ?
ਇਹ ਕਿੰਨੂ।
ਕਿੰਨੂ ਆ ਇਹ?
ਇਹ ਫਾਲਸਾ।
ਅੱਛਾ, ਇਹ ਕਿਹੜਾ ਗਾ?
ਫਾਲਸਾ।
ਫਾਲਸਾ। ਇਹ ਪੌਦਾ ਜਿਹੜਾ ਫਾਲਸਾ,
ਇਹ ਤੋਂ ਇਹ ਜੰਮੂ ਕਸ਼ਮੀਰ ਏਰੀਏ 'ਚ ਹੁੰਦਾ।
ਅੱਛਾ, ਜੰਮੂ ਕਸ਼ਮੀਰ 'ਚ ਹੁੰਦਾ ਇਹ ਜ਼ਿਆਦਾਤਰ।
ਬਾਰਾਂ ਸੌ ਰੁਪਏ ਕਿਲੋ ਆ ਫਲ।
ਬਾਰਾਂ ਸੌ ਰੁਪਏ ਕਿਲੋ ਇਹ ਤੇ ਫਲ ਲੱਗਦਾ ਤੇ ਨਾਮ ਇਹਦਾ ਫਾਲਸਾ। ਸੋ ਇਸੇ ਤਰ੍ਹਾਂ ਹੀ ਇਹ ਦਰਖਤ ਵੀ ਨੇ। ਹਾਂਜੀ ਹਾਂਜੀ, ਇਹ ਆਮਲੇ ਲੱਗੇ ਹੋਏ ਆਪਣੇ ਪੰਜਾਬ 'ਚ ਜਿਹੜੇ ਆਮ ਹੀ ਹੁੰਦੇ ਆ।
ਔਲਾ। ਇਹ ਔਲਾ ਜੀ।
ਤੇ ਕਿੰਨੂ ਵੀ ਹਾਈਬ੍ਰਿਡ।
ਇਹ ਹਾਈਬ੍ਰਿਡ ਹੈ।
ਇਹ 'ਚ ਬਹੁਤ ਪ੍ਰਕਾਰ ਦੇ, ਲਗਭਗ ਪੱਚੀ ਛੱਬੀ ਸੌ ਪ੍ਰਕਾਰ ਦੇ ਜਿਹੜੇ ਪੌਦੇ ਨੇ ਉਹ ਲੱਗੇ ਹੋਏ ਆ। ਤੇ ਬਾਈ ਜੀ ਆਪਾਂ ਨੂੰ ਜਾਣਕਾਰੀ ਦੇ ਰਹੇ ਸੀ, ਕਹਿੰਦੇ ਵੀ ਭਖੜਾ ਸਾਹਿਬ ਵੀ ਲੱਗੇ ਹੋਏ ਆ ਆਪਣੇ ਜਿਹੜੇ ਆਮ ਹੁੰਦੇ ਆ। ਤੇ ਬਾ ਕਮਾਲ ਦਰਖਤ ਲੱਗੇ ਆ, ਬੜਾ ਮਨ ਖੁਸ਼ ਹੋਇਆ ਇੱਥੇ ਆ ਕੇ ਵੀ ਬਹੁਤ ਪ੍ਰਕਾਰ ਦੇ ਪੌਦੇ ਨੇ। ਤੇ ਲਗਭਗ ਛੱਤੀ ਏਕੜ ਦੇ ਵਿੱਚ ਜਿਹੜਾ ਇਹ ਬਾਗ ਲੱਗਿਆ ਹੋਇਆ, ਬਹੁਤ ਤਰ੍ਹਾਂ ਦੇ ਪੌਦੇ ਹਜੇ ਲੱਗਣੇ ਬਾਕੀ ਨੇ। ਤੇ ਤੁਸੀਂ ਵੀ ਦੇਖ ਸਕਦੇ ਹੋ, ਤੋਰੀਆਂ ਵੀ ਲੱਗੀਆਂ ਹੋਈਆਂ। ਤੇ ਅੱਛਾ, ਇਹ ਵੀਰੇ ਫਿਰ ਸਾਰਾ ਇਸ ਪਾਸੇ ਇਹੀ ਪੌਦੇ ਨੇ ਕਿ ਹੋਰ ਵੀ ਹੈ?
ਹੋਰ ਮੀਆਂ ਵਾਂਕੀ ਜੰਗਲ ਲੱਗਿਆ।
ਅੱਛਾ, ਮਤਲਬ ਜੰਗਲ ਦਾ ਰੂਪ ਧਾਰ ਕਰਾਤਾ ਤੁਸੀਂ।
ਹਾਂ, ਪੌਦੇ ਸਰ ਪੰਜਾਬ ਗੌਰਮੈਂਟ ਵੀ ਕਹਿ ਰਹੀ ਵੀ ਲਾਓ ਵੱਧ ਤੋਂ ਵੱਧ।
ਹਾਂ, ਤੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਪੌਦੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਇੱਥੇ ਆ ਕੇ ਹਰਿਆਲੀ 'ਚ ਬੜਾ ਮੈਂ ਸਮਝਦਾ ਕਿ ਆਨੰਦ ਹੀ ਆ ਗਿਆ, ਬੜਾ ਮਨ ਨੂੰ ਖੁਸ਼ੀ ਮਿਲੀ ਹੈ। ਜੀਵ ਜੰਤੂ ਵੀ ਛੋਟੇ ਛੋਟੇ।
ਤੇ ਜੰਤੂਆਂ ਵਾਸਤੇ, ਜੀਵ ਜੰਤੂ ਵਾਸਤੇ ਅਰੇਂਜਮੈਂਟ ਕਰਿਆ।
ਹਾਂ, ਜੀਵ ਜੰਤੂਆਂ।
ਤਿੱਤਰ ਵਗੈਰਾ ਵਾਧੂ ਨੇ।
ਹਾਂਜੀ, ਬਾਈ ਜੀ ਦੇ ਦੱਸਣ ਮੁਤਾਬਕ ਤਿੱਤਰ ਵਗੈਰਾ ਬਹੁਤ ਨੇ। ਆਹ ਬਰਕਾਨਾਂ ਦੇਖੋ ਕਿੰਨੀਆਂ ਸੰਘਣੀਆਂ।
ਤੇ ਮੀਆਂ ਵਾਂਕੀ ਜੰਗਲ ਲੱਗਿਆ।
ਹਾਂਜੀ, ਬਹੁਤ ਅੱਛੇ, ਬੜੀ ਠੰਡੀ ਹਵਾ ਚੱਲ ਰਹੀ ਹੈ। ਇਸ ਸਫੈਦੇ ਆਪਣੇ ਪੁਰਾਣੇ ਆਹ ਦੇਖੋ, ਮੀਆਂ ਮੰਕੀ ਜੰਗਲ ਕਹਿੰਦੇ ਆ ਇਸ ਨੂੰ।
ਮੀਆਂ ਬਾਂਕੀ ਜੰਗਲ ਕਹਿੰਦੇ ਇਹਨੂੰ। ਹਾਂਜੀ।
ਦੇਖੋ ਕਿੰਨੇ ਸੰਘਣਾ ਜੰਗਲ ਹੈ ਤੇ ਬਹੁਤ ਹੀ ਅੱਛਾ ਲੱਗਿਆ।
ਇਹ 'ਚ ਦੋ ਹਜ਼ਾਰ ਬੂਟਾ ਲੱਗਿਆ।
ਲਗਭਗ ਦੋ ਹਜ਼ਾਰ ਪੌਦੇ ਲੱਗੇ ਨੇ ਵੱਖ-ਵੱਖ ਪ੍ਰਕਾਰ ਦੇ ਬਾਈ ਜੀ ਦੇ ਕਹਿਣ ਮੁਤਾਬਕ।
ਫਲਾਂ ਵਾਲੇ ਵੀ ਨੇ।
ਫਲਾਂ ਵਾਲੇ ਵੀ ਹੈ।
ਤੇ ਉਹ ਸਾਹਮਣੇ ਜਿਹੜੇ ਪੌਦੇ ਤੁਸੀਂ ਦੱਸ ਰਹੇ ਹੋ, ਆਹ ਗ੍ਰੀਨ ਜਿਨ੍ਹਾਂ ਦੀ ਸੁਹੰਜਣਾ, ਮਰਿੰਗਾ।
ਸੁਹੰਜਣਾ, ਮਰਿੰਗਾ, ਮਰਿੰਗਾ ਜੀ। ਸੁਹੰਜਣਾ।
ਹਾਂਜੀ, ਮਰਿੰਗਾ, ਹਾਂ, ਇਹਦੇ ਬਣਦੇ ਕੈਪਸੂਲ।
ਦਵਾਈਆਂ।
ਦਵਾਈਆਂ।
ਤਿੰਨ ਸੌ ਬਿਮਾਰੀਆਂ ਠੀਕ ਕਰਦਾ।
ਹਾਂਜੀ ਹਾਂਜੀ, ਜਿਹੜਾ ਪੌਦਾ ਤੁਸੀਂ ਦੇਖ ਰਹੇ ਹੋ ਸਾਥੀਓ, ਲਗਭਗ ਤਿੰਨ ਸੌ ਬਿਮਾਰੀਆਂ ਨੂੰ ਭਜਾ ਦਿੰਦਾ ਸਰੀਰ ਚੋਂ। ਸੋ ਅਗਲੀ ਜਾਣਕਾਰੀ ਦੇਵਾਂਗੇ ਤੁਹਾਨੂੰ ਫਿਰ ਥੋੜੀ ਦੇਰ ਬਾਅਦ। ਇਹ ਹੈਗੀ ਗੁਰੂ ਨਾਨਕ ਬਗੀਚੀ।